SAT SHREE AAKAL ji. Welcome ਕਰਦੇ ਹਾਂ ਤੁਹਾਡਾ Kasidakari Designer Studio ਤੇ। ਸਮਰ ਚੱਲ ਰਹੀਆਂ ਨੇ ਤੇ ਸਮਰ ਦੇ ਅਕੋਰਡਿੰਗ ਹਰ ਇੱਕ ਮੈਨੂੰ ਲੱਗਦਾ ਭੈਣ ਦੀ ਇੱਛਾ ਹੁੰਦੀ ਹੈ ਕਿ ਮੈਂ ਬੜੇ ਸੋਹਣੇ ਡਿਜ਼ਾਈਨਰ ਸੂਟ ਪਾਵਾਂ, ਬਟ ਹੁਣ ਬਿਲਕੁਲ ਕਾਟਨ ਫੈਬਰਿਕ ਹੋਵੇ ਜਿਹੜਾ ਸਮਰ ਦੇ ਅਕੋਰਡਿੰਗ ਹੋਵੇ, ਮੀਨ ਸਮਰ ਦੇ ਵਿੱਚ ਆਪਾਂ ਪਾ ਸਕੀਏ। ਤੇ ਤੁਹਾਡੀ ਡਿਮਾਂਡ ਦੇ ਉੱਤੇ ਅਸੀਂ ਬਹੁਤ ਸੋਹਣੇ ਡਿਜ਼ਾਈਨਰ ਸੂਟ ਲੈ ਕੇ ਆਏ ਹਾਂ। Mal ਕਾਟਨ ਫੈਬਰਿਕ ਰਹੇਗਾ, ਪ੍ਰੋਪਰ ਕਾਟਨ ਹੋਏਗੀ, 100% ਕਾਟਨ ਹੋਏਗੀ ਤੇ ਬਹੁਤ ਸੋਹਣੇ ਕਲਰ ਹੋਣਗੇ ਤੇ ਬਹੁਤ ਸੋਹਣੇ ਬਾਟਮ ਦੇ ਨਾਲ ਆਪਾਂ ਮੈਚਿੰਗ ਕੀਤੀ ਹੋਏਗੀ। ਪਰ ਉਸ ਤੋਂ ਪਹਿਲਾਂ ਮੇਰੀ ਰਿਕੁਐਸਟ ਹੈ ਕਿ ਤੁਸੀਂ ਅਗਰ ਸਾਡੇ ਚੈਨਲ ਦੇ ਉੱਤੇ ਫਸਟ ਟਾਈਮ ਆਏ ਹੋ ਤੇ ਹਾਲੇ ਤੱਕ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਸਬਸਕ੍ਰਾਈਬ ਜ਼ਰੂਰ ਕਰ ਲਓ ਜੀ। ਬਾਕੀ ਵੀਡੀਓ ਪੂਰੀ ਦੇਖਿਓ, ਅੱਛੀ ਲੱਗੀ ਤਾਂ ਲਾਈਕ ਤੇ ਸ਼ੇਅਰ ਜ਼ਰੂਰ ਕਰਿਓ ਜੀ। ਤੇ ਬਹੁਤ ਸੋਹਣੇ ਸੂਟ ਨੇ ਜੀ ਤੇ ਆਪਾਂ ਤੁਹਾਨੂੰ ਸਾਰੇ ਦਿਖਾਵਾਂਗੇ ਇੱਕ ਇੱਕ ਕਰਕੇ। ਹਾਂਜੀ, ਜਿੱਦਾਂ ਇਹ ਪਹਿਲਾ ਸੂਟ ਹੈਗਾ, ਬਹੁਤ ਸੋਹਣਾ ਰਾਣੀ ਜਿਹਾ ਸ਼ੇਡ ਆ ਜੀ ਇਹਦਾ। ਸ਼ਰਟ ਪੀਸ ਹੈ ਇਹ ਵਾਲਾ, 100% ਕਾਟਨ ਹੈ ਜੀ, ਬਿਨਾਂ ਲਾਈਨਿੰਗ ਤੋਂ ਬਣੇਗਾ ਸੂਟ। ਕੋਈ ਤੁਹਾਨੂੰ ਲਾਈਨਿੰਗ ਦੀ ਰਿਕੁਆਇਰਮੈਂਟ ਨਹੀਂ ਰਹੇਗੀ ਇਸ ਸੂਟ ਦੇ ਵਿੱਚ। ਦੇਖੋ ਜੀ, ਲਾਈਨਿੰਗ ਦੇ ਵਿੱਚ ਜਿਹੜਾ ਆਪਣੇ ਬੇਲਾਂ ਦੇ ਰੂਪ ਦੇ ਵਿੱਚ ਆਪਣਾ ਇਹ ਵਾਲਾ ਜਿਹੜਾ ਸੂਟ ਦਾ ਡਿਜ਼ਾਈਨਿੰਗ ਆ ਬਣਿਆ ਹੋਇਆ ਹੈਗਾ, ਅੰਬੀ ਵਾਲਾ ਡਿਜ਼ਾਈਨ ਹੈ ਜੀ। ਬਹੁਤ ਸੋਹਣਾ ਰਾਣੀ, ਡਾਰਕ ਰਾਣੀ ਕਲਰ ਹੈਗਾ, ਮੀਨਸ ਮੈਜੈਂਟਾ ਕਲਰ ਆਪਾਂ ਜਿਹਨੂੰ ਕਹਿ ਦਿੰਦੇ ਹਾਂ ਡਾਰਕ, ਉਹ ਵਾਲਾ ਕਲਰ ਆ ਤੇ ਬਹੁਤ ਸੋਹਣੇ ਕਲਰ ਕੰਬੀਨੇਸ਼ਨ ਦਿੱਤੇ ਹੋਏ ਆ। ਇਹਨੂੰ ਸਿਰਫ ਤੁਸੀਂ ਲੇਸ ਦੀ ਡਿਜ਼ਾਈਨਿੰਗ ਦੇਣੀ ਆ, ਕੁੜਤਾ ਸਟਾਈਲ ਗੋਲ ਘੇਰੇ ਵਾਲਾ ਜਿਹਦਾ ਇਸ ਤਰ੍ਹਾਂ ਬਣਾ ਸਕਦੇ ਹੋ। ਬਾਕੀ ਸਿੰਪਲ ਸਲਵਾਰ ਸੂਟ ਬਣਾਉਣਾ ਚਾਹੁੰਦੇ ਹੋ ਉਹ ਵੀ ਬਣਾ ਸਕਦੇ ਹੋਗੇ। ਤੇ ਇਹਦੇ ਨਾਲ ਜਿਹੜੀ ਬਾਟਮ ਆ ਜੀ ਉਹ ਇਹਨੂੰ ਦੇਵੇਗੀ ਡਿਜ਼ਾਈਨਰ ਲੁੱਕ। ਦੇਖੋਗੇ ਤੁਸੀਂ ਬਹੁਤ ਸੋਹਣੀ ਆਫ ਵਾਈਟ ਕਲਰ ਦੀ, ਕਰੀਮ ਕਲਰ ਦੀ ਜਿਹੜਾ ਨਾਲ ਕੰਬੋ ਆ ਉਸੇ ਕਲਰ ਦੀ ਇਹਦੇ ਨਾਲ ਆਪਾਂ ਬਾਟਮ ਪੇਅਰ ਅਪ ਕੀਤੀ ਹੈ ਜੀ। ਬਾਟਮ ਤੁਸੀਂ ਦੇਖੋਗੇ, ਇਹਨੂੰ ਤੁਸੀਂ ਫਰਸ਼ੀ ਸਲਵਾਰ ਬਣਾਓ, ਸਟ੍ਰੇਟ ਸਲਵਾਰ ਬਣਾਓ, ਪਲਾਜੋ ਬਣਾਓ, ਜੋ ਤੁਹਾਡਾ ਦਿਲ ਕਰੇਗਾ ਤੁਸੀਂ ਉਹ ਬਣਾ ਸਕਦੇ ਹੋ। ਤੇ ਤੁਹਾਨੂੰ ਕਲੋਜ਼ ਅਪ ਦਿਖਾ ਦਿੰਨੇ ਆ। ਪ੍ਰੋਪਰ ਲੇਸਿਸ ਇਨਸਰਟ ਕਰਕੇ ਇਹਦੇ ਵਿੱਚ ਬਣਾਈਆਂ ਹੋਈਆਂ ਨੇਗੀਆਂ, ਡਿਜ਼ਾਈਨਿੰਗ ਕੀਤੀ ਹੋਈ ਹੈਗੀ ਤੇ ਬਾਕੀ ਅਸੀਂ ਇਹਨੂੰ ਪੇਂਟ ਕੀਤਾ ਹੋਇਆ ਜੀ ਸੇਮ ਕਲਰ ਕੰਬੀਨੇਸ਼ਨ ਲੈ ਕੇ, ਜੋ ਕਿ ਆਪਣੇ ਸ਼ਰਟ ਦੇ ਕੰਬੀਨੇਸ਼ਨ ਸੀਗੇ। ਇਸ ਕਰਕੇ ਇਹ ਸਲਵਾਰ ਆਪਾਂ ਸਿਰਫ ਰਾਣੀ ਸ਼ੇਡ ਦੇ ਨਾਲ ਹੀ ਆਪਾਂ ਸੂਟ ਦੇ ਨਾਲ ਮੈਚ ਕਰ ਸਕਦੇ ਹਾਂ, ਕਿਉਂਕਿ ਅਸੀਂ ਇਹਨੂੰ ਪੇਂਟ ਕੀਤਾਗਾ ਤੇ ਪਲੱਸ ਇਹਦੇ ਵਿੱਚ ਲੇਸਿਸ ਇਨਸਰਟ ਹੋਈਆਂ ਵੀਆਂ ਨੇਗੀਆਂ। ਤੇ ਇਹ ਵਾਲਾ ਫੈਬਰਿਕ ਵੀ ਕੋਰਾ ਕਾਟਨ ਫੈਬਰਿਕ ਆ ਜੀ, ਬਹੁਤ ਸੋਹਣੀ ਲੱਗੇਗੀ। ਤੇ ਇਹ ਬਿਨਾਂ ਦੁਪੱਟੇ ਤੋਂ ਤੁਹਾਨੂੰ ਪ੍ਰਾਈਸ ਸ਼ੋ ਹੋਣਗੇ। ਵੈਸੇ ਇਹਨਾਂ ਸੂਟਾਂ ਦੇ ਨਾਲ ਆਪਾਂ ਨੂੰ ਦੁਪੱਟਾ ਦੀ ਕੋਈ ਖਾਸ ਨੀਡ ਵੀ ਨਹੀਂ ਰਹਿੰਦੀ, ਕਿਉਂਕਿ ਥੋੜਾ ਜਿਹਾ ਅੱਜ ਕੱਲ੍ਹ ਆਪਾਂ ਨੂੰ ਪਤਾ ਟ੍ਰੈਂਡ ਦੇ ਵਿੱਚ ਆ ਕੁੜਤਾ ਸਟਾਈਲ ਬਣਾਓ ਤੇ ਤੁਸੀਂ ਵਿਦਆਊਟ ਦੁਪੱਟਾ ਸੂਟ ਵੀਅਰ ਕਰ ਸਕਦੇ ਹੋ। ਪਰ ਫਿਰ ਵੀ ਜੇ ਤੁਹਾਨੂੰ ਲੱਗਦਾ ਹੁੰਦਾ ਤਾਂ ਆਫ ਵਾਈਟ ਕਲਰ ਦਾ ਆਪਣੇ ਘਰੇ ਦੁਪੱਟਾ ਹੁੰਦਾ, ਜਾਂ ਫਿਰ ਤੁਸੀਂ ਕੋਈ ਵੀ ਰੀਡਾਈ ਕਰਵਾ ਸਕਦੇ ਹੋ। ਅਗਰ ਤੁਸੀਂ ਚਾਹੋ ਤਾਂ ਸਾਡੇ ਤੋਂ ਵੀ ਦੁਪੱਟਾ ਲੈ ਸਕਦੇ ਹੋ, ਸਾਡੇ ਕੋਲ ਹਰ ਤਰ੍ਹਾਂ ਦੇ ਦੁਪੱਟਿਆਂ ਦਾ ਫੈਬਰਿਕ ਅਵੇਲੇਬਲ ਆ। 250 ਤੋਂ ਦੁਪੱਟਾ ਸਟਾਰਟ ਹੋ ਕੇ ਜੀ ਆਪਣੇ ਕੋਲੇ 1400-1500 ਤੱਕ ਦੇ ਦੁਪੱਟੇ ਹੈਗੇ ਨੇਗੇ ਤੇ ਹਰ ਤਰ੍ਹਾਂ ਦੇ ਦੁਪੱਟਿਆਂ ਦਾ ਫੈਬਰਿਕ ਆਪਣੇ ਕੋਲੇ ਅਵੇਲੇਬਲ ਆ। ਤਾਂ ਇਹ ਸੂਟ ਦੀ ਪੂਰੀ ਲੁੱਕ ਤੁਸੀਂ ਦੇਖ ਲਓ ਜੀ, ਬਹੁਤ ਸੋਹਣੀ ਤੇ ਪਿਆਰੀ ਲੁੱਕ ਆ। ਬਿਲਕੁਲ ਵੀ ਸੀ ਥਰੂ ਸੂਟ ਨਹੀਂ ਹੈਗਾਗਾ, ਲਾਈਨਿੰਗ ਦੀ ਨੀਡ ਨਹੀਂ ਹੈਗੀਗੀ ਤੇ ਬਾਕੀ ਜਿਹੜਾ ਸੂਟ ਦੇ ਕਲਰ ਕੰਬੀਨੇਸ਼ਨ ਆ, ਪੂਰਾ ਏ ਕਲਾਸ ਆ ਜੀ। ਤੇ ਇਸੇ ਦੇ ਵਿੱਚ ਆਪਣੇ ਕੋਲੇ ਸੈਕੰਡ ਸੂਟ ਆ, ਪਰ ਸੈਕੰਡ ਸੂਟ ਸ਼ੋਅ ਕਰਨ ਤੋਂ ਪਹਿਲਾਂ ਮੈਂ ਕਹੂੰਗੀ ਕਿ ਸਾਡਾ ਇੰਸਟਾਗ੍ਰਾਮ ਦਾ ਪੇਜ ਵੀ ਹੈਗਾ ਜੀ, ਸੇਮ ਹੀ ਨਾਮ ਦਾ, Kasidakari Designer Studio ਦੇ ਨਾਮ ਤੇ ਹੈਗਾ। ਤਾਂ ਤੁਸੀਂ ਉੱਥੇ ਜਾ ਕੇ ਵੀ ਸਾਨੂੰ ਫੋਲੋ ਕਰ ਸਕਦੇ ਹੋ। ਤੁਹਾਨੂੰ ਹਰ ਸੂਟ ਦੀ ਜਿਹੜੀ ਡਿਟੇਲ ਉੱਥੇ ਵੀ ਮਿਲ ਜਾਏਗੀ, ਸ਼ਾਰਟ ਫਾਰਮ ਦੇ ਵਿੱਚ ਮਿਲ ਜਾਏਗੀ ਜੀ। ਤੇ ਬਾਕੀ ਤੁਸੀਂ ਸਾਡੀਆਂ ਪ੍ਰੀਵੀਅਸ ਵੀਡੀਓ ਵੀ ਚੈੱਕ ਕਰ ਸਕਦੇ ਹੋਗੇ। ਤੇ ਦੇਖੋ ਜੀ ਇਹ ਵਾਲਾ ਸੂਟ। ਹਾਂਜੀ, ਆਪਾਂ ਗੱਲ ਕਰ ਰਹੇ ਸੀ ਪ੍ਰੀਵੀਅਸ ਵੀਡੀਓ ਚੈੱਕ ਕਰਨ ਦੀ। ਪ੍ਰੀਵੀਅਸ ਵੀਡੀਓ ਦੇ ਵਿੱਚ ਤੁਹਾਨੂੰ ਬਹੁਤ ਸੋਹਣੇ ਸਮਰ ਦੇ ਅਕੋਰਡਿੰਗ ਜਿਹੜੇ ਸੂਟ ਆ ਉਹ ਮਿਲ ਜਾਣਗੇ ਜੀ, ਆਪਣੇ ਪ੍ਰਿੰਟਡ ਫੈਬਰਿਕ ਦੇ ਵਿੱਚ ਵੀ, ਐਮਬ੍ਰੋਇਡਰੀ ਵਾਲੇ ਵੀ ਜੀ। ਤੁਸੀਂ ਸਾਡੇ ਤੋਂ ਕਸਟਮਾਈਜ਼ ਵੀ ਕਰਵਾ ਸਕਦੇ ਹੋ ਅਗਰ ਤੁਹਾਨੂੰ ਕਿਸੇ ਵੀ ਤਰ੍ਹਾਂ ਦਾ ਫੈਬਰਿਕ ਪਸੰਦ ਆਉਂਦਾ ਤੇ ਕਿਸੇ ਤਰ੍ਹਾਂ ਦਾ ਹੋਰ ਤਰ੍ਹਾਂ ਦਾ ਵਰਕ ਪਸੰਦ ਆਉਂਦਾਗਾ। ਤੇ ਬਾਕੀ ਪਾਰਟੀ ਵੀਅਰ ਸੂਟ ਵੀ, ਜਿਵੇਂ ਆਪਣੇ ਫੋਰਨ ਵਾਲੀਆਂ ਭੈਣਾਂ ਦੇਖਦੀਆਂ ਨੇ, ਤਾਂ ਆਪਾਂ ਪਾਰਟੀ ਵੀਅਰ ਸੂਟ ਵੀ ਜਿੱਦਾਂ ਤੁਸੀਂ ਕਹੋਗੇ ਉਦਾਂ ਦੇ ਰੈਡੀ ਕਰਕੇ ਦਿੰਨੇ ਆ ਜੀ। ਸਾਡੀਆਂ ਪ੍ਰੀਵੀਅਸ ਵੀਡੀਓ ਚੈੱਕ ਕਰ ਸਕਦੇ ਹੋ, ਇੰਸਟਾਗ੍ਰਾਮ ਪੇਜ ਚੈੱਕ ਕਰ ਸਕਦੇ ਹੋ। ਅਸੀਂ hand work, aari work, machine work, paint ਦੇ, ਬਲੌਕ ਪ੍ਰਿੰਟਿੰਗ ਦੇ, ਮੀਨਸ ਹਰ ਤਰ੍ਹਾਂ ਦੇ ਆਪਾਂ ਡਿਜ਼ਾਈਨਰ ਸੂਟ ਰੈਡੀ ਕਰਦੇ ਹਾਂ ਜੀ। ਹੁਣ ਗੱਲ ਕਰਦੇ ਹਾਂ ਆਪਾਂ ਇਸ ਸੂਟ ਦੀ। ਇਹ ਸੂਟ ਦਾ ਕਲਰ ਹੀ ਆਪਣੇ ਆਪ ਵਿੱਚ ਬਹੁਤ ਯੂਨੀਕ ਜਿਹਾ ਤੇ ਬਹੁਤ ਸੋਹਣਾ ਕਲਰ ਹੈ ਜੀ, ਹਨਾ। ਤੇ ਇਹ ਵਾਲਾ ਹੈਗਾ, ਮੀਨਸ ਕੁਝ ਵੀ ਇਸ ਚੀਜ਼ ਨੂੰ ਆਪਾਂ ਕਲਰ ਨੂੰ ਡਿਫਾਈਨ ਨਹੀਂ ਕਰ ਸਕਦੇ, ਡਿਫਰੈਂਟ ਜਿਹਾ ਸ਼ੇਡ ਆ ਜੀ। ਜਿਹੜਾ ਤੁਹਾਨੂੰ ਵੀਡੀਓ 'ਚ ਦਿਖ ਰਿਹਾ ਐਗਜ਼ੈਕਟ ਕਲਰ ਹੀ ਆ, ਇਹੀ ਵਾਲਾ ਕਲਰ ਆ। ਤੇ ਇਹ ਸਾਰੀ ਬਲੌਕ ਪ੍ਰਿੰਟਿੰਗ ਹੋਈ ਵੀ ਹੈ ਜੀ, ਤੇ ਪ੍ਰਿੰਟਿੰਗ ਕੁਝ ਨਹੀਂ ਹੋਏਗਾ, ਪ੍ਰਿੰਟਿੰਗ ਐਜ it ਹੀ ਰਹੇਗੀ। ਤੁਸੀਂ ਪਾਓਗੇ, ਹੰਡਾਓਗੇ ਸੂਟਾਂ ਨੂੰ। ਤੇ ਬਹੁਤ ਸੋਹਣਾ ਮਲ ਕਾਟਨ ਦਾ ਫੈਬਰਿਕ ਹੈ ਇਹਦਾ ਵੀ ਜੀ। ਤੇ ਇਹਦੇ ਨਾਲ ਵੀ ਜਿਹੜੀ ਬਾਟਮ ਆ ਜੀ, ਉਹ ਪੇਅਰ ਅਪ ਕੀਤੀ ਆਪਾਂ ਇਸ ਤਰ੍ਹਾਂ ਜੀ। ਦੇਖੋਗੇ ਤੁਸੀਂ, ਬਹੁਤ ਸੋਹਣੀ ਬਾਟਮ ਆ ਜੀ। ਇਹਦਾ ਡਿਜ਼ਾਈਨ ਡਿਫਰੈਂਟ ਆ ਉਸ ਬਾਟਮ ਦੇ ਨਾਲੋਂ, ਤੁਸੀਂ ਦੇਖੋਗੇ ਕਲੋਜ਼ ਅਪ ਲੈ ਕੇ, ਦੇਖੋ ਜੀ। ਤੇ ਬਾਕੀ ਆਪਾਂ ਬ੍ਰਸ਼ ਪੇਂਟ ਕਰਵਾਇਆ ਹੋਇਆ ਉੱਪਰ ਤੇ ਡਿਜ਼ਾਈਨਰ ਦਿੱਤੀ ਹੋਈ ਆ। ਤੇ ਜਿਵੇਂ ਤੁਸੀਂ ਪਹਿਲਾਂ ਵੀ ਸਾਡੀ ਇੱਕ ਵੀਡੀਓ ਦੇ ਵਿੱਚ ਚੈੱਕ ਕਰ ਸਕਦੇ ਹੋ, ਰੀਲ ਦੇ ਵਿੱਚ ਵੀ ਚੈੱਕ ਕਰ ਸਕਦੇ ਹੋ, ਜਿਵੇਂ ਇਹ ਵਾਲਾ ਫੈਬਰਿਕ ਹੁੰਦਾ ਜੀ, ਇਹਨੂੰ ਤੁਸੀਂ ਬਾਜੂ ਦੇ ਉੱਪਰ ਪਾ ਸਕਦੇ ਹੋ ਡਿਜ਼ਾਈਨਿੰਗ ਦੇ ਰੂਪ ਦੇ ਵਿੱਚ, ਹਨਾ। ਮੀਨਜ਼ ਬਾਜੂ ਵੀ ਤੁਹਾਡੀ ਡਿਜ਼ਾਈਨਰ ਬਣ ਜਾਏਗੀ, ਜ਼ਿਆਦਾ ਤੁਹਾਨੂੰ ਕੋਈ ਲੇਸ ਵਗੈਰਾ ਦੀ ਵੀ ਕੁਛ ਲੋੜ ਨਹੀਂ ਪੈਣੀ ਹੈਗੀ। ਤੇ ਤੁਸੀਂ ਬਿਨਾਂ ਲੇਸ ਤੋਂ ਅਗਰ ਕਰਨਾ ਚਾਹੁੰਦੇ ਤਾਂ ਬਾਟਮ ਬਣ ਕੇ, ਬਾਟਮ ਤੋਂ ਬਾਅਦ ਤੁਹਾਨੂੰ ਇਹ ਵਾਲਾ ਫੈਬਰਿਕ ਬਚ ਜਾਣਾ ਹੁੰਦਾ ਤੇ ਇਹ ਆਪਾਂ ਬਾਜੂ ਵਗੈਰਾ ਦੇ ਵਿੱਚ ਜਾਂ ਨੈਕ ਵਗੈਰਾ ਦੇ ਵਿੱਚ ਇਨਸਰਟ ਕਰਕੇ ਬਹੁਤ ਸੋਹਣੀ ਡਿਜ਼ਾਈਨਿੰਗ ਕਰ ਸਕਦੇ ਹਾਂ ਜੀ। ਤੇ ਡਿਜ਼ਾਈਨਿੰਗ ਦੇਖਣ ਲਈ ਤੁਸੀਂ ਸਾਡੇ ਰੀਲਸ ਵੀ ਦੇਖ ਸਕਦੇ ਹੋਗੇ। ਦੇਖੋ ਜੀ, ਬਹੁਤ ਸੋਹਣੀ ਲੁੱਕ ਆਉਂਦੀ ਆ, ਬਿਨਾਂ ਲਾਈਨਿੰਗ ਤੋਂ ਬਣਨ ਵਾਲੇ ਸੂਟ ਨੇ ਜੀ ਇਹ ਵਾਲੇ। ਬਹੁਤ ਸੋਹਣੇ ਤੇ ਪਿਆਰੇ ਸੂਟ ਨੇ, ਪ੍ਰਾਈਸ ਬੜੇ ਰੀਜ਼ਨੇਬਲ ਨੇ ਕਿਉਂਕਿ ਸਾਰੀ ਬਲੌਕ ਪ੍ਰਿੰਟਿੰਗ ਹੋਈ ਵੀ ਆ ਸੂਟ ਦੇ ਵਿੱਚ, ਬਾਕੀ ਪੇਂਟ ਹੋਇਆ ਵਿਆ, ਬਾਕੀ ਲੇਸ ਇਨਸਰਟ ਕੀਤੀ ਹੋਈ ਆ। ਜਿਵੇਂ ਇਹਦੇ ਵਿੱਚ ਪਿੰਟੈਕਸ ਵੀ ਪਾਈਆਂ ਹੋਈਆਂ ਨੇ ਤੇ ਬਾਕੀ ਆਹ ਚਿਕਨ ਵਾਲੀ ਆਪਣੀ ਉਹ ਹੋਈ ਵੀ ਹੈਗੀ, ਚਿਕਨ ਵਾਲਾ ਸਾਰਾ ਫੈਬਰਿਕ ਲਗਾਇਆ ਹੋਇਆ ਜੀ, ਹਕੂਬਾ ਪ੍ਰਿੰਟਿੰਗ ਜਿਹਨੂੰ ਕਹਿੰਦੇ ਆ, ਤੇ ਬਹੁਤ ਸੋਹਣੀ ਚੀਜ਼ ਆ ਜੀ ਇਹ।
ਤੇ ਆਫ ਵਾਈਟ ਦੇ ਨਾਲ ਤੁਹਾਨੂੰ ਵੀ ਪਤਾ ਕਿ ਤੁਸੀਂ ਆਫਿਸ ਵੀਅਰ ਕਰ ਸਕਦੇ ਹੋ ਸੂਟ ਤੇ ਕਿਤੇ ਮਰਜ਼ੀ ਤੁਸੀਂ ਬਾਹਰ ਅੰਦਰ ਪਾ ਸਕਦੇ ਹੋ, ਜੌਬ ਤੇ ਪਾ ਸਕਦੇ ਹੋ ਤੇ ਕਿਤੇ ਵੀ ਪਾ ਸਕਦੇ ਹੋ ਜੀ। ਇਹ ਘਰ ਵੀ ਪਾ ਸਕਦੇ ਹੋ, ਮੀਨਸ ਸੈਮੀ ਫਾਰਮਲ ਤੇ ਫਾਰਮਲ ਦੋਨੋਂ ਤਰ੍ਹਾਂ ਦੀ ਇਹ ਲੁੱਕ ਦਿੰਦੇ ਆ ਸੂਟ। ਤੇ ਨੈਕਸਟ ਸੂਟ ਹੈ ਜੀ ਆਪਣਾ, ਬਹੁਤ ਜ਼ਿਆਦਾ ਪਿਆਰਾ ਤੇ ਸੋਹਣਾ ਸੂਟ ਹੈ। ਇਹਦਾ ਫੈਬਰਿਕ ਆਏਗਾ ਜੀ ਕੋਰਾ ਕਾਟਨ ਆਏਗਾ। ਦਿਖਾਉਂਦੇ ਤੁਹਾਨੂੰ। ਅੱਜ ਵਾਲੇ ਜਿਹੜੇ ਤਿੰਨੋਂ ਸੂਟ ਹੀ ਸੀਗੇ ਜੀ, ਇਹ ਜੌਬ ਵਾਲਿਆਂ ਲਈ ਬਹੁਤ ਵਧੀਆ ਸੂਟ ਨੇਗੇ। ਤੇ ਇਹ ਵਾਲਾ ਫੈਬਰਿਕ ਹੈ ਜੀ ਕੋਰਾ ਕਾਟਨ, 100% ਕਾਟਨ ਹੈ ਜੀ, ਤੁਸੀਂ ਸਮਰ ਦੇ ਵਿੱਚ ਵੀਅਰ ਕਰ ਸਕਦੇ ਹੋ। ਹਾਂ, ਇਹ ਗੱਲ ਜ਼ਰੂਰ ਹੈ ਜੀ, ਇਹਦੀ ਸ਼ਰਟ ਤੇ ਤੁਸੀਂ ਜ਼ਰੂਰ ਮੀਨਸ ਲਾਈਨਿੰਗ ਲਗਵਾ ਲਿਓ, ਚਾਹੇ ਬਾਜੂ ਤੇ ਨਾ ਵੀ ਲਗਵਾਇਓ, ਫਰੰਟ ਬੈਕ ਸ਼ਰਟ ਤੇ ਹੀ ਲਗਵਾ ਲਿਓ ਜੀ। ਤੇ ਹੁਣ ਤੁਹਾਨੂੰ ਦਿਖਾਉਣੇ ਆ ਸ਼ਰਟ ਦੀ ਸਾਰੀ ਲੁੱਕ ਆਪਾਂ। ਦੇਖੋਗੇ ਤੁਸੀਂ ਨੀਚੇ ਘੇਰੇ ਦੇ ਉੱਤੇ ਪੱਟੀ ਲੱਗੀ ਹੋਈ ਆ ਇਸ ਤਰ੍ਹਾਂ, ਘੇਰੇ ਦੀ ਕੋਈ ਪ੍ਰੋਬਲਮ ਨਹੀਂ ਹੈਗੀ। ਇਹ ਮੈਕਸਿਮਮ 28 29 ਤੱਕ ਘੇਰਾ ਹੈਗਾ ਜੀ, ਤੇ ਤੁਸੀਂ ਜਿੰਨਾ ਮਰਜ਼ੀ ਘੇਰਾ ਰੱਖ ਸਕਦੇ ਹੋਗੇ। ਦੇਖੋ ਘੇਰੇ ਤੇ ਪੱਟੀ ਲੱਗੀ ਹੋਈ ਆ। ਫਿਰ ਉਸ ਤੋਂ ਬਾਅਦ ਉੱਪਰ ਵੀ ਲੇਸ ਆ ਜਿਹੜੀ ਇਹ ਸਾਰੀ ਇਨਸਰਟ ਕੀਤੀ ਹੋਈ ਆ, ਪੈਨਲਸ ਬਣਾਈਆਂ ਹੋਈਆਂ ਨੇਗੀਆਂ ਉੱਪਰ ਤੱਕ। ਲੈਂਥ ਦੀ ਕੋਈ ਪ੍ਰੋਬਲਮ ਨਹੀਂ ਜੀ, ਆਰਾਮ ਨਾਲ ਤੁਸੀਂ 49 48 ਯਾਨੀ ਕਿ ਆਰਾਮ ਨਾਲ ਲੈਂਥ ਰੱਖ ਸਕਦੇ ਹੋ ਜੀ। ਇੰਨੀ ਲੈਂਥ ਦਾ ਇਹ ਸੂਟ ਬਣੇਗਾ ਤੇ ਘੱਟ ਵੱਧ ਕਰ ਸਕਦੇ ਹੋ ਕਿਉਂਕਿ ਉਹ ਸਾਰੀ ਆਪਣੀ ਸਿਲਾਈ ਵੱਜੀ ਹੋਈ ਹੈ। ਤੁਸੀਂ ਲੇਸ ਉਤਾਰ ਕੇ ਉੱਪਰ ਜਾਂ ਨੀਚੇ ਵੀ ਕਰ ਸਕਦੇ ਹੋ ਤੇ ਇਹ ਵਾਲੀ ਵੀ ਤੁਸੀਂ ਲੇਸ ਉਤਾਰ ਕੇ ਉੱਪਰ ਜਾਂ ਨੀਚੇ ਕਰ ਸਕਦੇ ਹੋ, ਜਿੱਥੇ ਤੁਹਾਨੂੰ ਠੀਕ ਲੱਗੇ ਜੀ। ਤੇ ਇਹ ਵਾਲੀ ਪ੍ਰੋਪਰ ਨੈਕ ਪੱਟੀ ਬਣ ਲੱਗੀ ਹੋਈ ਹੈਗੀ, ਨੈਕ ਪੱਟੀ ਬਣਾਈ ਹੋਈ ਹੈ। ਇਹਨੂੰ ਤੁਸੀਂ ਉਤਾਰ ਕੇ ਉੱਪਰ ਜਾਂ ਨੀਚੇ ਮੀਨਸ ਆਪਣੇ ਅਕੋਰਡਿੰਗ, ਹਾਈਟ ਦੇ ਅਕੋਰਡਿੰਗ ਤੁਸੀਂ ਲਗਾ ਸਕਦੇ ਹੋ ਸੂਟ ਦੀ ਮੇਜਰ। ਤੇ ਆਹ ਕਲੀਆਂ ਵੀ ਦੇਖੋ ਜੀ ਉੱਪਰ ਤੱਕ ਜਾਂਦੀਆਂ ਨੇਗੀਆਂ। ਤੇ ਪ੍ਰੋਪਰ ਮੀਨਸ ਇਹ ਨਹੀਂ ਹੈ ਕਿ ਬਿਲਕੁਲ ਹੀ ਕੋਈ ਫੈਬਰਿਕ ਮਾੜਾ ਲਗਾ ਕੇ ਆਪਾਂ ਉਹ ਕੀਤਾ ਹੋਇਆ, ਬਹੁਤ ਸੋਹਣਾ ਫੈਬਰਿਕ ਯੂਜ਼ ਕੀਤਾ ਆਪਾਂ ਇਹਦੇ ਵਿੱਚ ਜੀ। ਤੇ ਇਹ ਆਲ ਓਵਰ 5 ਮੀਟਰ ਦਾ ਸੂਟ ਰਵੇਗਾ। ਇਹਦੇ ਵਿੱਚ ਮੀਨਸ ਤੁਹਾਨੂੰ ਬਾਟਮ ਸੈਪਰੇਟ ਨਹੀਂ ਹੈਗੀ, ਆਲ ਓਵਰ ਹੀ ਰਨਿੰਗ ਹੀ ਫੈਬਰਿਕ ਹੈਗਾ, ਮੀਨਸ ਇਕੱਠਾ ਹੀ 5 ਮੀਟਰ ਫੈਬਰਿਕ ਹੈਗਾ। ਜਿਵੇਂ ਉਹ ਵਾਲੇ ਪਹਿਲਾਂ ਵਾਲੇ ਸੂਟ ਨੇ ਜਿਹੜੇ, ਉਹ ਤੁਹਾਨੂੰ ਵੱਡੇ ਪਣੇ ਦੇ ਹੋਣ ਕਰਕੇ ਤੁਹਾਨੂੰ 1.75 2 ਮੀਟਰ ਮਿਲਣਗੇ ਤੇ ਇਹ ਵਾਲਾ ਜਿਹੜਾ ਫੈਬਰਿਕ ਹੋਏਗਾ, ਇਹ ਵਾਲਾ ਤੁਹਾਨੂੰ ਪੂਰਾ 5 ਮੀਟਰ ਮਿਲੇਗਾ ਜੀ। ਬਹੁਤ ਸੋਹਣਾ ਲੁੱਕ ਆ, ਬੇਜ ਦਾ ਕਲਰ ਆ ਜੀ ਇਹਦਾ। ਤੇ ਔਰ ਇਹਦੀ ਜਿਹੜੀ ਗ੍ਰੇਸ ਆ ਉਹ ਇਹਦਾ ਦੁਪੱਟਾ ਜੀ, ਦੇਖੋ ਬਹੁਤ ਸੋਹਣਾ ਦੁਪੱਟਾ ਹੈਗਾ, ਡਿਜ਼ਾਈਨਰ ਦੁਪੱਟਾ, ਡਿਜ਼ਾਈਨਰ ਸੂਟ ਆ ਜੀ। ਇੰਨੇ ਘੱਟ ਪ੍ਰਾਈਸ ਦੇ ਵਿੱਚ ਇੰਨੀ ਲੇਸਿਸ ਵਗੈਰਾ ਦੇ ਨਾਲ ਲਗਾ ਕੇ ਜੀ ਆਪਾਂ ਨੂੰ ਸੂਟ ਮਿਲਣਾ ਮੁਸ਼ਕਿਲ ਹੈਗਾ। ਦੇਖੋਗੇ ਤੁਸੀਂ ਦੁਪੱਟਾ ਦੇਖੋ ਜੀ ਕਿੰਨਾ ਜ਼ਿਆਦਾ ਸੋਹਣਾ, ਪ੍ਰੋਪਰ ਫੋਰ ਸਾਈਡ ਦੇ ਉੱਤੇ ਇਸ ਤਰ੍ਹਾਂ ਦੀ ਲੇਸ ਇਨਸਰਟ ਕੀਤੀ ਹੋਈ ਹੈ, ਲੇਸ ਦੇ ਨਾਲ ਫਿਨਿਸ਼ਿੰਗ ਦਿੱਤੀ ਹੋਈ ਹੈ। ਤੁਸੀਂ ਦੇਖੋਗੇ ਨੀਚੇ ਵੀ ਦੇਖੋ ਜੀ ਪ੍ਰੋਪਰ ਫਿਨਿਸ਼ਿੰਗ ਹੈਗੀ, ਇਸ ਤਰ੍ਹਾਂ ਦੀ ਗੱਲ ਨਹੀਂ ਹੈਗੀ ਕੋਈ ਧਾਗੇ ਨਿਕਲੀ ਜਾਂਦੇ ਆ ਜਾਂ ਫਿਨਿਸ਼ਿੰਗ ਨਹੀਂ ਹੈਗੀ। ਦੇਖੋਗੇ ਬੈਕ ਸਾਈਡ ਦੇ ਉੱਪਰ ਪੂਰੀ ਫਿਨਿਸ਼ਿੰਗ ਨਾਲ ਮਿਲੇਗਾ ਤੇ ਸੇਮ ਹੀ ਕੋਰਾ ਕਾਟਨ ਦਾ ਹੀ ਤੁਹਾਨੂੰ, ਮਲ ਕਾਟਨ ਦਾ ਸੌਰੀ ਦੁਪੱਟਾ ਮਿਲੇਗਾ ਇਹ ਵਾਲਾ ਜੀ।
ਦੇਖੋ ਜੀ, ਇੱਥੋਂ ਤੱਕ ਲੇਸ ਆ ਜਿਹੜੀ ਉਹ ਡਿਜ਼ਾਈਨਰ ਮੀਨਸ ਜਿਹੜੀ ਆਪਾਂ ਕਲਰਫੁੱਲ ਲਗਾਈ ਆ ਤੇ ਫੈਬਰਿਕ ਇੱਥੇ ਪਲੇਨ ਲਗਾਇਆ। ਉਸ ਤੋਂ ਬਾਅਦ ਇਹ ਇੱਥੇ ਦੇਖੋ ਲੇਸ ਇਨਸਰਟ ਕਰਕੇ ਤੇ ਫਿਰ ਉਸ ਤੋਂ ਬਾਅਦ ਇਹ ਵਾਲਾ ਕਲਰਫੁੱਲ ਫੈਬਰਿਕ ਇਹਦੇ ਨਾਲ ਪੇਅਰ ਅਪ ਕੀਤਾਗਾ ਤੇ ਇੱਥੋਂ ਜੀ ਆਪਣੀ ਪਲੇਨ ਲੇਸ ਸ਼ੁਰੂ ਹੋ ਗਈ ਆ, ਦੇਖੋਗੇ ਤੁਸੀਂ। ਤੇ ਦੁਪੱਟਾ ਖੁੱਲਾ ਡੁੱਲਾ ਜੀ, ਤੁਹਾਨੂੰ ਵਰ ਵੀ ਦਿਖ ਰਿਹਾ ਹੋਵੇਗਾ, ਪੂਰਾ 2.5 ਮੀਟਰ ਦਾ ਦੁਪੱਟਾ ਹੈ। ਕੋਈ ਇਸ ਤਰ੍ਹਾਂ ਨਹੀਂ ਵੀ ਕੋਈ ਛੋਟੇ ਪਣੇ ਦਾ ਦੁਪੱਟਾ ਇਹ ਤੇ ਜਾਂ ਤੁਸੀਂ ਕਹੋਗੇ ਕਿ ਛੋਟਾ ਦੁਪੱਟਾ ਹੈ। ਪੂਰਾ ਦੁਪੱਟਾ ਹੈ ਤੇ ਦੋਨੋਂ ਸਾਈਡ ਇਸ ਤਰ੍ਹਾਂ ਹੀ ਡਿਜ਼ਾਈਨਰ ਸੂਟ ਹੈ। ਤੇ ਜੇ ਤੁਸੀਂ ਦੇਖੋਗੇ ਸੂਟ ਦੀ ਲੁੱਕ ਆ ਜਿਹੜੀ ਉਹ ਬਹੁਤ ਵਧੀਆ ਆਏਗੀ। ਇਸ ਤਰ੍ਹਾਂ ਨਾ ਲਾਈਟ ਨਾ ਡਾਰਕ, ਕੰਬੀਨੇਸ਼ਨ ਐਗਜ਼ੈਕਟ ਬਣਿਆ ਹੋਇਆ ਜੀ ਇਹਦਾ। ਤੇ ਆਪਣੇ ਕੋਲ ਇਹਨਾਂ ਦੇ ਵਿੱਚ ਜਿਹੜੀ ਸੂਟਾਂ ਦੀ ਕੁਆਂਟੀਟੀ ਆ ਉਹ ਬਹੁਤ ਘੱਟ ਆ, ਲਿਮਟਿਡ ਸਟਾਕ ਆ ਇਹਨਾਂ ਸੂਟਾਂ ਦੇ ਵਿੱਚ। ਤੇ ਇਸ ਕਰਕੇ ਅਗਰ ਤੁਸੀਂ ਸੂਟ ਇਹਨਾਂ ਦੇ ਵਿੱਚੋਂ ਕੋਈ ਵੀ ਸੂਟ ਬਾਏ ਕਰਨਾ ਚਾਹੁੰਦੇ ਹੋ ਤਾਂ ਇਮੀਡੀਏਟਲੀ ਮੀਨਸ ਤੁਸੀਂ ਮਤਲਬ ਕਿ ਆਪਣਾ ਮੈਸੇਜ ਡ੍ਰੌਪ ਕਰਨਾ ਹੈ। ਹਾਂਜੀ, ਆਰਡਰ ਕਰਨ ਦੇ ਲਈ ਤੁਸੀਂ ਸਭ ਤੋਂ ਪਹਿਲਾਂ ਸਕਰੀਨਸ਼ਾਟ ਲੈਣਾ ਜੀ। ਸਕਰੀਨਸ਼ਾਟ ਲੈ ਕੇ ਸਕਰੀਨ ਦੇ ਉੱਪਰ ਨੰਬਰ ਸ਼ੋ ਹੋ ਰਿਹਾ ਹੋਵੇਗਾ ਤੁਹਾਨੂੰ ਤੇ ਤੁਸੀਂ ਉਸ ਨੰਬਰ ਦੇ ਉੱਤੇ ਸਾਨੂੰ ਡੀਐਮ ਕਰਨਾ। ਸਾਡਾ ਨੰਬਰ ਸਿਰਫ ਇਹੀ ਹੈਗਾ 9877615960। ਤੇ ਇਸ ਨੰਬਰ ਦੇ ਉੱਤੇ ਤੁਸੀਂ ਸਾਨੂੰ ਸਕਰੀਨਸ਼ਾਟ ਸੈਂਡ ਕਰੋਗੇ ਤੇ ਸਾਨੂੰ ਪੁੱਛੋਗੇ ਕਿ ਸੂਟ ਅਵੇਲੇਬਲ ਹੈ ਜਾਂ ਨਹੀਂ ਹੈ। ਤੇ ਅਗਰ ਸੂਟ ਸਾਡੇ ਕੋਲ ਸਟਾਕ ਵਿੱਚ ਹੋਇਆ ਤਾਂ ਅਸੀਂ ਤੁਹਾਨੂੰ ਯੈਸ ਕਰਾਂਗੇ ਤੇ ਉਸ ਤੋਂ ਬਾਅਦ ਹੀ ਤੁਸੀਂ ਸਾਨੂੰ ਪੇਮੈਂਟ ਕਰੋਗੇ, ਆਪਣਾ ਫੁੱਲ ਐਡਰੈਸ ਭੇਜੋਗੇ ਤੇ ਤੁਹਾਡਾ ਸੂਟ ਜਿਹੜਾ ਕਨਫਰਮ ਹੋ ਜਾਏਗਾ। ਫਿਰ ਵਿਦਇਨ 3 ਔਰ 4 ਡੇਜ਼ ਦੇ ਵਿੱਚ ਤੁਹਾਡੇ ਕੋਲ ਸੂਟ ਪਹੁੰਚ ਜਾਏਗਾ। ਹਾਂ, ਇਹ ਵੀ ਹੈਗਾ ਵੀ ਤੁਸੀਂ ਸਾਡੇ ਤੋਂ suit with stitching, without stitching ਵੀ ਲੈ ਸਕਦੇ ਹੋਗੇ। ਮੀਨ ਸਟਿਚਿੰਗ ਕਰਵਾਉਣੀ ਹੈ ਤਾਂ ਆਪਣੇ ਫੁੱਲ ਮੈਜ਼ਰਮੈਂਟਸ ਭੇਜੋਗੇ, ਅਸੀਂ ਤੁਹਾਨੂੰ ਸੂਟ ਸਟਿਚ ਕਰਕੇ ਤੁਹਾਡੇ ਘਰ ਤੱਕ ਪਹੁੰਚਦਾ ਕਰਾਂਗੇ ਜੀ। ਤੇ ਅਗਰ ਕਿਸੇ ਨਾਲ ਦੁਪੱਟਾ ਚਾਹੀਦਾ ਹੈਗਾ, ਉਹ ਵੀ ਤੁਸੀਂ ਸਾਨੂੰ ਦੱਸ ਸਕਦੇ ਹੋ ਜੀ। ਤੇ ਮੈਨੂੰ ਪੂਰੀ ਉਮੀਦ ਆ ਕਿ ਸੂਟ ਬਹੁਤ ਸੋਹਣੇ ਲੱਗੇ ਹੋਣਗੇ ਤੇ thank you so much for watching our videos. Sat Shri Akal.